ਅਮਰੀਕਾ ਦੇ ਵਿੱਚ ਨਜਾਇਜ਼ ਤਰੀਕੇ ਦੇ ਨਾਲ ਅਮਰੀਕਾ ਗਏ ਲੋਕਾਂ ਨੂੰ ਡਿਪੋਰਟ ਕਰਕੇ ਵਾਪਸ ਭੇਜੇ ਜਾਣ ਦਾ ਮਾਮਲਾ ਹੁਣ ਤੂਲ ਫੜਦਾ ਜਾ ਰਿਹਾ ਹੈ, ਜਿਸ ਤੋਂ ਬਾਅਦ ਪ੍ਰਸ਼ਾਸਨ ਵੀ ਹਰਕਤ ਦੇ ਵਿੱਚ ਆ ਗਿਆ। ਇਸ ਦੇ ਚੱਲਦਿਆਂ ਜਲੰਧਰ ਪ੍ਰਸ਼ਾਸਨ ਨੇ ਕਾਰਵਾਈ ਕਰਦਿਆਂ ਹੋਇਆਂ 271 ਟਰੈਵਲ ਏਜੰਟਾਂ ਦੇ ਲਾਇਸੈਂਸ ਰੀਨਿਊ ਨਾ ਕੀਤੇ ਜਾਣ ਦੇ ਚੱਲਦਿਆਂ ਉਹਨਾਂ ਨੂੰ ਨੋਟਿਸ ਜਾਰੀ ਕੀਤੇ ਨੇ। ਜਲੰਧਰ ਦੇ ਡਿਪਟੀ ਕਮਿਸ਼ਨਰ ਹਿਮਾਂਸ਼ੂ ਅਗਰਵਾਲ ਨੇ ਦੱਸਿਆ ਕਿ ਜਿਨ੍ਹਾਂ Travel Agents ਦੇ ਲਾਇਸੈਂਸ ਦੀ ਜਿਹੜੀ ਸਮਾਂ ਸੀਮਾ ਸਮਾਪਤ ਹੋ ਜਾਣ ਦੇ ਬਾਵਜੂਦ ਉਹਨਾਂ ਨੇ ਰੀਨਿਊ ਨਹੀਂ ਕਰਾਇਆ, ਉਹਨਾਂ ਨੂੰ ਹੁਣ ਨੋਟਿਸ ਜਾਰੀ ਕਰ ਦਿੱਤੇ ਗਏ ਨੇ। ਡਿਪਟੀ ਕਮਿਸ਼ਨਰ ਦਾ ਕਹਿਣਾ ਹੈ, ਜੇਕਰ ਕਿਸੇ ਨੂੰ ਵੀ ਵਿਦੇਸ਼ ਜਾਣ 'ਚ ਕਿਸੇ ਤਰੀਕੇ ਦੀ ਸਹਾਇਤਾ ਦੀ ਜ਼ਰੂਰਤ ਪੈਂਦੀ ਹੈ ਜਾਂ ਜ਼ਿਲ੍ਹਾ ਪ੍ਰਸ਼ਾਸਨ ਦੇ ਵੱਲੋਂ ਕਿਸੇ ਚੀਜ਼ ਦੀ ਜ਼ਰੂਰਤ ਪੈਂਦੀ ਹੈ ਤਾਂ ਜ਼ਿਲ੍ਹਾ ਪ੍ਰਸ਼ਾਸਨ ਦੇ ਅਧਿਕਾਰੀਆਂ ਦੇ ਨਾਲ ਸਿੱਧੇ ਤੌਰ ਤੇ ਸੰਪਰਕ ਕਰੇ। ਜ਼ਿਲ੍ਹਾ ਪ੍ਰਸ਼ਾਸਨ ਦੀ ਵੈਬਸਾਈਟ ਤੇ ਸਾਰੀ ਜਾਣਕਾਰੀ ਉਹ ਪ੍ਰਾਪਤ ਕਰ ਸਕਦੇ ਨੇ।
ਹਾਂਜੀ ਡੀਸੀ ਸਾਹਿਬ, ਇਹ ਜਿਹੜੇ ਨੋਟਿਸ ਜਾਰੀ ਕੀਤੇ ਹੈਗੇ ਆ ਇਮੀਗ੍ਰੇਸ਼ਨ ਕੰਸਲਟੈਂਟਸ ਨੂੰ, ਤੇ ਕਿੰਨੇ ਕੰਸਲਟੈਂਟਸ ਨੂੰ ਹੋਏ ਔਰ ਕੀ ਕੀ ਇਹਨਾਂ ਤੇ ਐਕਸ਼ਨ ਲੈਣ ਦੀ ਤਿਆਰੀ ਹੈ?
ਬੇਸਿਕਲੀ ਜੀ, ਜਿਹੜੇ ਇਮੀਗ੍ਰੇਸ਼ਨ ਕੰਸਲਟੈਂਟਸ ਕਹਿ ਲਓ, ਵੀਜ਼ਾ ਜਿਹੜੀ ਕੰਸਲਟੈਂਸੀ ਕਹਿ ਲਓ ਜਾਂ Travel Agents ਕਹਿ ਲਓ, ਇਹਨਾਂ ਦੇ ਲਗਭਗ ਸਾਡੇ 271 ਸਾਡੇ ਕੋਲ ਇਸ ਤਰ੍ਹਾਂ ਦੀ ਏਜੰਸੀ ਸੀਗੀਆਂ ਜਿਨ੍ਹਾਂ ਨੇ ਆਪਣੀ ਮਿਆਦ ਨਿਕਲਣ ਤੋਂ ਬਾਅਦ ਰਿਨਿਊਅਲ ਲਈ ਅਪਲਾਈ ਨਹੀਂ ਕੀਤਾ ਸੀਗਾ। ਉਹਨਾਂ ਨੂੰ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਜਿਹੜੇ ਇਹ ਨੋਟਿਸ ਕੱਢੇ ਗਏ ਨੇ, ਤਾਂ ਜੋ ਇੱਕ ਤਰ੍ਹਾਂ ਦੀ ਉਹਨਾਂ ਨੂੰ ਵਾਰਨਿੰਗ ਦਿੱਤੀ ਗਈ ਹੈ, ਇੱਕ ਤਰ੍ਹਾਂ ਦੀ ਉਹਨਾਂ ਨੂੰ ਸ਼ੋਕੋਸ ਇਹ ਜਾਰੀ ਕੀਤਾ ਗਿਆ ਕਿ ਜੇ ਉਹਨਾਂ ਦੀ ਮਿਆਦ ਪੂਰੀ ਹੋ ਚੁੱਕੀ ਹੈ ਤਾਂ ਆਪਣੀ ਮਿਆਦ ਨੂੰ ਰੀਨਿਊ ਕਰਾਉਣ ਲਈ ਸਾਡੇ ਕੋਲ ਅਪਲਾਈ ਕਰਨ, ਕਿਉਂਕਿ ਬਿਨਾਂ ਅਪਲਾਈ ਕੀਤੇ ਬਿਨਾਂ ਜਾਂ ਬਿਨਾਂ ਰਿਨਿਊਅਲ ਕਰਾਏ ਬਿਨਾਂ ਜੇ ਕਿਸੇ ਨੂੰ ਬਾਹਰ ਭੇਜਦੇ ਹਾਂ ਤਾਂ ਉਹ ਇਲੀਗਲ ਜਿਹੜਾ ਮੰਨਿਆ ਜਾਊਗਾ। ਐਂਡ ਜਿਵੇਂ ਕਿ ਅਸੀਂ ਅਖਬਾਰਾਂ 'ਚ ਵੀ ਪੜ੍ਹ ਰਹੇ ਹਾਂ ਕਿ ਬਹੁਤ ਸੇ ਸਾਡੇ ਜਿਹੜੇ ਪੰਜਾਬੀ ਨੌਜਵਾਨ ਨੇ, ਉਹ ਇਸ ਤਰ੍ਹਾਂ ਜਿਹੜੇ ਫਰੋਡ ਏਜੰਟਸ ਆ ਉਹਨਾਂ ਦੇ ਚੁੰਗਲ 'ਚ ਫਸ ਰਹੇ ਨੇ, ਅਤੇ ਅਸੀਂ ਨਹੀਂ ਚਾਹੁੰਦੇ ਕਿ ਕੋਈ ਵੀ ਜਿਹੜਾ ਚਾਹਵਾਨ ਨੌਜਵਾਨ ਹੈ, ਉਹ ਬਾਹਰ ਜਾਣਾ ਚਾਹੁੰਦਾ, ਭਾਵੇਂ ਕੰਮ ਪਿੱਛੇ ਜਾਂ ਪੜ੍ਹਾਈ ਪਿੱਛੇ, ਉਹ ਕਿਸੇ ਗਲਤ ਏਜੰਟ ਦੇ ਰਾਹੀਂ ਉਹ ਜਾਵੇ। ਉਹ ਜੋ ਬਿਲਕੁਲ ਰਜਿਸਟਰਡ ਏਜੰਟ ਹੁੰਦੇ ਆ ਉਹਨਾਂ ਦੇ ਰਾਹੀਂ ਜਾਵੇ। ਐਂਡ ਕਈ ਵਾਰ ਦੇਖਣ 'ਚ ਆਇਆ ਕਿ ਜੇ ਕਿਸੇ ਕੋਲ ਕੋਈ ਡਾਕੂਮੈਂਟ ਨਹੀਂ ਹੁੰਦਾ ਤਾਂ ਇਹ ਜਿਹੜੇ ਏਜੰਟ ਨੇ ਕਈ ਵਾਰੀ ਉਹਨਾਂ ਨੂੰ ਬਹਿਲਾ ਫੁਸਲਾ ਕੇ ਜਾਂ ਪੈਸਿਆਂ ਦਾ ਲਾਲਚ ਪਾ ਕੇ ਜਿਹੜਾ ਬਾਹਰ ਭੇਜਣ ਦੀ ਗੱਲ ਕਰਦੇ ਆ, ਅਤੇ ਅਸੀਂ ਨਹੀਂ ਚਾਹੁੰਦੇ ਕਿ ਕੋਈ ਵੀ ਵਿਅਕਤੀ ਇਹਨਾਂ ਏਜੰਟਾਂ ਦੇ ਚੁੰਗਲ 'ਚ ਇਸ ਤਰ੍ਹਾਂ ਫਸੇ। ਸੋ ਅਸੀਂ ਇਹ ਸਾਰੀ ਲਿਸਟ ਜਿਹੜੀ ਹੈ ਸਾਡੀ ਵੈਬਸਾਈਟ ਹੈ jalandhar.nic.in, ਉਸ 'ਤੇ ਵੀ ਪਾਈ ਹੈ, ਜਿਨ੍ਹਾਂ ਦੇ ਰਿਨਿਊਅਲ ਨਹੀਂ ਹੋਏ ਸੀ ਉੱਦਾਂ ਦੀ ਲਿਸਟ ਵੀ ਪਾਈ ਹੈ, ਅਤੇ ਲੋਕ ਉਸ ਤੋਂ ਵੀ ਆਪਣਾ ਦੇਖ ਸਕਦੇ ਨੇ ਕਿ ਕਿਹੜੇ ਸਾਡੇ ਰਜਿਸਟਰਡ ਏਜੰਟ ਨੇ ਐਂਡ ਕਿਹੜੇ ਜਿਹੜੇ ਆ ਰਜਿਸਟਰਡ ਨਹੀਂ ਹੈ ਜਾਂ ਜਿਨ੍ਹਾਂ ਦੀ ਮਿਆਦ ਜਿਹੜੀ ਅਜੇ ਰਿਨਿਊਅਲ ਨਹੀਂ ਹੋਈ ਹੈ। ਨਾਲ ਹੀ ਜਿਨ੍ਹਾਂ ਕੋਲ ਆਪਣੇ ਦਸਤਾਵੇਜ਼ ਨਹੀਂ ਹੁੰਦੇ ਲੋਕਾਂ ਨੂੰ ਅਤੇ ਉਹ ਚਾਹੁੰਦੇ ਬਾਹਰ ਜਾਣਾ ਚਾਹੁੰਦੇ ਨੇ, ਉਹਨਾਂ ਲਈ ਵੀ ਮੇਰੀ ਬੇਨਤੀ ਹੈ ਕਿ ਪੰਜਾਬ ਸਰਕਾਰ ਵੱਲੋਂ ਰੋਜ਼ਗਾਰ ਬਿਊਰੋ ਦੇ ਵਿੱਚ ਸਾਡਾ ਇੱਕ ਡੈਸਕ ਐਸਟੈਬਲਿਸ਼ ਕੀਤਾ, ਤੁਸੀਂ ਇਸ ਸੰਬੰਧੀ ਸਾਰੀ ਜਾਣਕਾਰੀ ਲੈ ਸਕਦੇ ਹੋ। ਨਾਲ ਹੀ ਜੇ ਕੋਈ ਤੁਸੀਂ ਹੁਨਰ ਵਿਕਾਸ ਕਰਕੇ ਕੋਈ ਇੰਡੀਆ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਆਪਣੇ ਜ਼ਿਲ੍ਹੇ ਦੇ ਵਿੱਚ ਹੀ ਕੰਮ ਸਿੱਖਣਾ ਚਾਹੁੰਦੇ ਹੋ, ਉਹਦੇ ਲਈ ਵੀ ਅਸੀਂ ਪੂਰੀ ਜਿਹੜਾ ਇੱਕ ਕਾਉਂਸਲਿੰਗ ਡੈਸਕ ਐਸਟੈਬਲਿਸ਼ ਕਰਵਾਇਆ ਹੈਗਾ ਅਤੇ ਤੁਸੀਂ ਉੱਥੇ ਆ ਕੇ ਆਪਣੀ ਸਾਰੀ ਜਾਣਕਾਰੀ ਲੈ ਸਕਦੇ ਹੋ। ਸਵੈ ਰੋਜ਼ਗਾਰ ਦਾ ਕੋਈ ਕੰਮ ਤੁਸੀਂ ਕਰਨਾ ਚਾਹੁੰਦੇ ਹੋ ਤਾਂ ਵੀ ਤੁਹਾਨੂੰ ਅਸੀਂ ਪੂਰੀ ਮਦਦ ਕਰਾਂਗੇ। ਸੋ ਅਸੀਂ ਪੂਰਾ ਦਾ ਪੂਰਾ ਇੱਕ ਸਿਸਟਮ ਐਸਟੈਬਲਿਸ਼ ਕੀਤਾ ਅਤੇ ਆਉਣ ਵਾਲੇ ਦਿਨਾਂ ਦੇ ਵਿੱਚ ਜੇ ਇਹ ਆਪਣੇ ਰਿਨਿਊਅਲ ਨਹੀਂ ਕਰਵਾਉਂਦੇ ਤਾਂ ਅਸੀਂ ਅੱਗੇ ਕਾਨੂੰਨੀ ਕਾਰਵਾਈ ਵੀ ਇਹਨਾਂ 'ਤੇ ਆਰੰਭ।
ਬਜਾਏ ਕਿ ਉਹ ਗਲਤ ਏਜੰਟਾਂ ਦੇ ਹੱਥ ਦੇ ਵਿੱਚ ਚਲੇ ਜਾਣ। ਹੋਰ ਇਸ ਤੋਂ ਇਲਾਵਾ ਹਿਮਾਂਸ਼ੂ ਅਗਰਵਾਲ, ਡਿਪਟੀ ਕਮਿਸ਼ਨਰ ਜਲੰਧਰ ਦਾ ਕੀ ਕਹਿਣਾ, ਇੱਕ ਵਾਰ ਆਓ ਤੁਹਾਨੂੰ ਸੁਣਾ ਦਿੰਨੇ ਹਾਂ। ਦੱਸ ਦਈਏ ਕਿ ਪਿਛਲੇ ਦਿਨੀ ਅਮਰੀਕਾ ਤੋਂ ਡੌਂਕੀ ਲਗਾ ਕੇ ਗਏ ਪ੍ਰਵਾਸੀਆਂ ਨੂੰ ਅਮਰੀਕੀ ਜਹਾਜ਼ ਰਾਹੀਂ ਭਾਰਤ ਭੇਜਿਆ ਗਿਆ ਸੀ, ਜਿਸ ਤੋਂ ਬਾਅਦ ਪੰਜਾਬ ਦੇ ਵਿੱਚ ਫੇਕ ਟਰੈਵਲ ਏਜੰਟਸ ਦਾ ਮਾਮਲਾ ਹੁਣ ਤੂਲ ਫੜਦਾ ਜਾ ਰਿਹਾ ਹੈ। ਜਲੰਧਰ ਤੋਂ ਅਸ਼ਵਨੀ ਮਲਹੋਤਰਾ ਦੀ ਰਿਪੋਰਟ, jagbani ਟੀਵੀ।